ਸੁਰਲੀ ਅੱਜ ਆਈ ਆ ਖੇਤ ਹੋ ਬੁਰੇ ਜਵਾਕ ਨੂੰ ਕੋਈ ਚੱਕ ਕੇ ਚੜਾ ਦੋ ਤਾਂ ਹਾਂ, ਇਹਨੂੰ ਰਾਹ ਨਹੀਂ ਲੱਭਦਾ ਤਾਂ ਚੜਨ ਨੂੰ। ਓਏ ਗੁਰ ਕਮਲਾ ਓਏ, ਆ ਜਵਾਕ ਜੇ ਨੂੰ ਚੱਕ ਕੇ ਚੜਾਈ ਤਾਂ। ਟਰੈਕਟਰ ਖੁੱਭ ਗਏ ਜੀ।
ਦੇਖ ਬਾਈ ਦੇਖੋ, ਦੋ ਟਰੈਕਟਰ ਜੋੜਿਆ ਬਾਈ ਦੇਖ।
ਲਓ ਜੀ, ਰੇਹ ਦੀ ਟਰਾਲੀ ਲੈਣ ਗਿਆ ਸੀ ਕੰਮਾ, ਮੁੜਿਆ ਆਇਆ ਇਹ। ਇੰਨਾ ਦਾ ਰੇਹ ਪੈ ਗਿਆ ਸੀ ਆ, ਇੰਨਾ ਕੁ ਬਾਹਰ ਰਹਿ ਗਿਆ ਹੋਊਗਾ ਸਾਢੇ ਤਿੰਨ ਚਾਰ ਕਿੱਲਿਆਂ ਨੂੰ। ਇਹਦੇ 'ਚ ਹੁਣ ਪਾਉਣਾ ਮੁਰਗੀਆਂ ਵਾਲਾ ਰੇਹ।
ਵੱਡੇ ਟਰਾਲੇ ਨਾਲ ਮੱਥਾ ਲਾਇਆ ਗਿਆ ਅੱਜ।
ਵੱਡੇ ਟਰਾਲੇ ਨਾਲ ਮੱਥਾ ਲਾਇਆ ਕਹਿੰਦੇ ਮੁੰਡਿਆਂ ਨੇ, ਕਹਿੰਦੇ ਲੈ ਕੇ ਆਉਣਾ ਤਾਂ ਇਹੀ ਆ। ਦੇਖੋ ਵੀ ਕਰਦੇ ਆ ਸ਼ੁਰੂ ਕੰਮ।
ਰੇਹ ਹੈਗਾ ਥੋੜਾ ਜਿਹਾ ਸੁੱਕਾ, ਕਹੀ ਬੁੜਕ ਜਾਂਦੀ ਆ,
ਆ ਜਾਂ ਡਲੇ ਜਿਹੇ ਨਹੀਂ ਲੋਟ ਆਉਂਦੇ, ਇਹਨੂੰ ਸਿੱਧੀ ਪੈਂਦੀ।
ਕਈ ਵਾਰ ਤਾਂ ਐ ਚੱਕ ਕੇ ਸੁੱਟਣਾ ਪੈਂਦਾ। ਆਹ ਦੇ ਇੱਧਰ ਐ ਲਾਈ ਜਾਂਦੇ ਆ ਮੁੰਡੇ, ਆਹ ਮੁੰਡੇ ਡਾਲੇ ਤੇ ਲਾਉਂਦੇ ਆ ਇੱਥੇ, ਅਸੀਂ ਇੱਥੇ ਮੂਹਰੇ ਲਾਈ ਜਾਂਦੇ ਆ।
ਭੂੰਡ ਜੇ ਬਹੁਤ ਆ ਹਨਾ।
ਆਹ ਸਾਰਾ ਏਰੀਆ ਪਾਤਾ ਰੇਹ ਦਾ, ਆਹ ਰਹਿ ਗਿਆ ਬਸ, ਬਸ ਆਹੀ ਰਹਿ ਗਿਆ ਥੋੜਾ ਜਿਹਾ।
ਮੈਂ ਕਹਿੰਦਾ।
ਆ ਇੱਥੇ ਤੱਕ ਉਹ ਤੱਕ ਆਹੀ ਥੋੜਾ ਜਿਹਾ ਹੀ ਰਹਿ ਗਿਆ। ਲਓ ਬਈ ਮੁੰਡਿਓ, ਆਪਾਂ ਪੱਟਿਆ ਸੀਗਾ ਦਰਖਤ ਇੱਥੋਂ, ਉਹ ਟੋਆ ਆ ਗਿਆ ਤੇ ਇੱਥੇ ਗਿਆ ਖੁੱਬ। ਦੇਖੋ ਹੁਣ ਨਿਕਲ ਜੂ ਕਿ ਨਹੀਂ, ਚਾਂਸ ਤਾਂ ਲੱਗਦੇ ਨਹੀਂ ਵੀ ਨਿਕਲ ਜੂਗਾ। ਚਲੋ ਵੀ ਚਲੋ ਚਲੋ। ਓਏ ਬੈਕ ਮਾਰ ਜੋ ਸਾਈਕਲ। ਹੋ ਗਿਆ ਕੰਮ, ਹੋ ਗਿਆ। ਕੀ ਕਰੇ ਟਰੈਕਟਰ ਥੱਲੇ ਲੱਗ ਗਿਆ। ਕਰਤਾ ਕੰਮ, ਖਬੋਦੀ ਟਰਾਲੀ। ਇੱਥੇ ਇੱਕ ਤਾਂ ਸੀਗਾ ਦਰਖਤ ਪੱਟਿਆ, ਇੱਕ ਇੱਥੇ ਤਾਂ ਦਾ ਬਾਣ ਸੀਗਾ ਉੱਚਾ, ਪਾਣੀ ਡਿੱਗਦਾ ਹੁੰਦਾ ਸੀ, ਇਹ ਟੋਆ ਭਰਿਆ, ਉੱਥੇ ਆ ਕੇ ਟਰਾਲੀ ਖੁੱਭ ਗਈ ਆ, ਵੱਡਾ ਟਰਾਲਾ ਰੇਹ ਦਾ ਭਰਿਆ ਵਾ। ਆ ਦੇ ਹੁਣ ਮੁੰਡਿਆਂ ਨੇ ਜ਼ੋਰ ਲਵਾਉਂਦਿਆਂ ਲਵਾਉਂਦਿਆਂ ਟਰੈਕਟਰ ਵੀ ਲਾਤਾ ਥੱਲੇ। ਆਹ ਡਰਾਈਵਰ ਸਾਹਿਬ ਨੇ ਖਬੋਇਆ ਸੀ ਇਹ, ਆਹ ਕੱਢਦਾ ਸੀਗਾ ਜ਼ੋਰ ਮਰਾ ਮਰਾ, ਇਹਨੇ ਥੱਲੇ ਲਾਤਾ।
ਇਹ ਡਰਾਈਵਰ ਸਾਹਿਬ ਨੇ ਦਰਖਤ ਵਾਲੇ ਨੇ, ਇਹ ਡਰਾਈਵਰ ਨੇ ਪੱਕਾ ਖੋਇਆ।
ਆਹ ਬੰਦੇ ਨੇ ਇਹਨੇ ਖਬੋਇਆ ਹੈਗਾ, ਜਦੋਂ ਤਾਹਾਂ ਟਰੈਕਟਰ ਖੜਾ ਹੋ ਗਿਆ, ਲੈ ਸੀਟ ਤੇ ਬੈਠਾ ਕੰਬਣ ਲੱਗ ਗਿਆ। ਜਦੋਂ ਕੰਮ ਕਰਨ ਪੁੱਠੇ ਹੀ ਕਰਦੇ, ਜਮਾਂ ਥੱਲੇ ਲਾ ਕੇ ਖੜਾਇਆ
ਇਹਨਾਂ ਟਰਾਲੀ ਵੀ ਜਮਾ ਥੱਲੇ ਲੱਗ ਗਈ।
ਉਹਦੇ ਜਮਾਂ ਥੱਲੇ ਹੁੱਕ ਜੀ ਜਮਾਂ ਥੱਲੇ ਲੱਗ ਗਈ।
ਹੋਰ
ਆਹ ਦੇ ਇਹਦਾ ਵੀ ਢਿੱਡ ਜਿਹਾ ਜਮਾਂ ਥੱਲੇ ਲਾਤਾ। ਟਰੈਕਟਰ ਕੀ ਨਿਕਲੇ। ਇੱਕ ਤਾਂ ਪੰਗੇ ਵਾਲੇ ਲੈਂਦੇ ਆ ਡਰਾਈਵਰ ਸਾਹਿਬ ਤਾਂ ਬਸ ਕੰਬੀ ਜਾਵੇ ਜੋ ਟਰੈਕਟਰ ਤਾਂ ਖੜਾ ਹੋ ਗਿਆ ਵੀ ਹੋ ਕੀ ਗਿਆ ਇਹ।
ਹੋ ਕੀ ਗਿਆ ਦੇਖ ਲਓ ਯਾਰ, ਆਹ ਵੀ ਮਰਗਾੜ ਦੇ ਲਾਉਂਦੇ ਦੇਖੋ,
ਆਹ ਮਗਰਿਆੜ ਵਿੰਗਾ ਕਰਤਾ, ਪਤਾ ਨਹੀਂ ਕਾਹਦੇ ਚ ਮਾਰਿਆ ਅੱਜ। ਅੱਜ ਹੀ ਲੈ ਕੇ ਗਿਆ ਇਹ, ਅੱਜ ਹੀ ਵਿੰਗਾ ਕਰ ਲਿਆ।
ਅੱਜ ਹੀ ਵਿੰਗਾ ਕਰਤਾ। ਹੋਰ ਯਾਰ
ਇਹ ਪੁੱਠੇ ਕੰਮ ਹੀ ਕਰਦਾ ਇਹ ਵੀ ਡਰਾਈਵਰ।
ਆਹ ਦੇ ਟੋਚਨ ਲਈ ਮੁੰਡਾ ਟਰੈਕਟਰ ਲੈ ਕੇ ਆਇਆ, ਇਹਦਾ ਨਾ ਖੋਲਦੀ ਕੁਛ। ਉਥੇ ਕੋਈ ਰੇਹ ਸਿੱਟਣ ਆਇਆ ਸੀ ਰਾਹ 'ਚ।
ਬ੍ਰੇਕਾਂ 'ਤੇ ਖੜ੍ਹਾ ਹੋ ਕੇ ਰੋਕਿਆ, ਸਾਰਾ ਜ਼ੋਰ ਲਾਤਾ ਮੁੰਡੇ ਨੇ।
ਆਹ ਟੋਚਨ ਲਈ ਟਰੈਕਟਰ ਲੈ ਕੇ ਆਂਦਾ, ਉਹ ਰੇਹ ਸਿੱਟੀ ਜਾਂਦੇ ਸੀ ਉਹਨਾਂ ਦੇ ਉੱਥੇ ਹਲ ਜੇ ਕੱਢ ਆਂਦੇ। ਅਸੀਂ ਕਿਹਾ ਟਰੈਕਟਰ ਦੋ ਸਾਨੂੰ ਟੋਚਨ ਪਾਉਣਾਗਾ, ਟਰੈਕਟਰ ਖੁੱਭ ਗਿਆ ਸਾਡਾ ਕੱਢਣਾ। ਆਹ ਬੰਦਾ ਲੈ ਕੇ ਆਇਆ ਇਹਨੂੰ, ਡੱਕਰੀ ਆਉਂਦਾ ਸੀਗਾ,
ਓਏ ਟਰਾਲੀ ਖੁੱਭ ਗਈ ਯਾਰ, ਟਰਾਲਾ ਉਹ
ਆਹ ਖੁੱਭ ਗਿਆ। ਪਾਉਣੇ ਇਹਨੂੰ ਟੋਚਣ, ਇਹਨੇ ਤਾਂ ਵਿਚਾਰੇ ਨੇ ਕੀ ਖਿੱਚਣਾ ਕਿ ਖਿੱਚ ਤੂੰ, ਦੇਖਦੇ ਆ। ਆਹ ਦੇ ਸਵਾਦ ਲੈਣ ਵਾਲੇ ਆ ਗਏ, ਐਂ ਸਵਾਦ ਲੈਂਦੇ ਆ ਲੋਕ ਆ ਕੇ, ਦੇਖ ਲਓ। ਸਕੂਟਰੀ ਉਹ ਤੇ ਖੜਾ ਕੇ ਨਹੀਂ ਆਇਆ, ਇੱਥੇ ਨੇੜੇ ਹੀ ਲਿਆਇਆ ਵੀ ਸਵਾਦ ਲੈ ਕੇ ਆਵਾਂ।
ਕਹਿੰਦਾ ਮੈਂ ਦੁਕਾਨ ਤੇ ਜਾਂਦਾ ਸੀ।
ਆਹੀ ਬੰਦਾ
ਉਹਦਾ ਐਂ ਕਹਿੰਦੇ ਸੀ, ਕਹਿੰਦੇ ਇਹਨੂੰ ਬਾਈ ਬਣ ਕੇ, ਕਹਿੰਦੇ ਇਹਨੂੰ ਮੂਹਰੇ ਪਾ ਲਿਓ, ਕਹਿੰਦੇ ਹੋਰ ਨਾ ਕਿਤੇ, ਕਹਿੰਦੇ ਇਹਨੂੰ ਵਿਚਾਲੇ ਪੱਟ ਦਿਓ।
ਕਿਆ ਵੀ ਅੱਧਾ ਮੂਰੇ ਰਹਿ ਜੇ ਅੱਧਾ ਮਗਰ।
ਹਾਲਤ ਹਾਲਤ ਦੇਖ ਇਹਦੀ,
ਹਾਲਤ ਗੰਭੀਰ ਆ ਇਹਦੀ, ਪਹਿਲਾਂ ਬੋਤਲਾਂ ਲਵਾ ਕੇ ਲਿਆਈਏ ਇਹਦੇ।
ਪੱਖਾ ਵਾਲਾ ਹੱਥ ਦਾ।
ਅੱਜ ਬਾਈ ਜੀ ਲੱਗੇ ਸੀ ਰੇਹ ਪਾਉਣ ਜੀ, ਟਰੈਕਟਰ ਖੁੱਭ ਗਏ।
ਦੇਖ ਬਾਈ ਦੇਖੋ, ਦੋ ਟਰੈਕਟਰ ਜੋੜਿਆ ਬਾਈ। ਦੇਖ ਆ ਜਾਂਦਾ, ਦੇਖ ਬੱਚਾ, ਇਹ ਨਾਗ ਦਾ ਬੱਚਾ ਇਹ। ਆਹ ਦੇਖੋ, ਦੇਖ ਇਹ ਦੇਖ, ਦੇਖ ਦੇ ਇੱਧਰ ਆ ਆ ਗਿਆ ਵੀ, ਲੈ ਆਇਆ ਵੀ, ਲੈ ਆਇਆ, ਲੈ ਗਏ ਵੀ, ਲੈ ਗਏ ਮੁੰਡੇ। ਦੇਖ ਜਾਂਦੇ ਆ ਟਰਾਲਾ, ਦੇਖ ਓਏ, ਦੇਖ ਦੇਖ ਦੇਖ, ਆ ਨਾਗ ਦਾ ਬੱਚਾ ਹੋਈ ਆ, ਦੇਖ ਦੇਖ।
ਉਹਨੂੰ ਆਈ ਮੈਂ ਜੁੱਤੀ ਵਰਦਾ, ਮੈਂ ਕਿਹਾ ਖਿਚਾ ਹੁਣ।
ਉਹ ਬਈ ਨਾਗ ਦਾ ਬੱਚੇ ਤੇ ਬੈਠਾ, ਦੇਖ।
ਸੁਰਲੀ ਅੱਜ ਆਈ ਆ ਖੇਤ, ਹੋ ਘਰੇ ਹੀ ਵੜਿਆ ਰਹਿਣਾ, ਬਾਹਰ ਨਹੀਂ ਨਿਕਲਦਾ। ਦੱਸ ਜਵਾਕ ਨੂੰ ਕੋਈ ਚੱਕ ਕੇ ਚੜਾ ਦੋ ਤਾਂ, ਇਹਨੂੰ ਰਾਹ ਨਹੀਂ ਲੱਭਦਾ ਤਾਂ ਚੜਨ ਨੂੰ।
ਪਰਸੋਂ
ਓਏ ਗੁਰ ਕਮਲਾ ਓਏ, ਆ ਜਵਾਕ ਜੇ ਨੂੰ ਚੱਕ ਕੇ ਚੜਾਈ ਤਾਂ
ਕੀ ਆ ਮੇਰੇ ਬਿਨਾ ਇਹਨਾਂ ਦੀ।
ਟੁੱਟ ਜੂ ਇਹ, ਮੂੰਹ ਮੂੰਹ ਜਾ ਕੇ ਡਿੱਗੇਗਾ।
ਸਿੱਧਾ ਕਰ ਦੂੰ। ਖੜ ਕੇ ਖੜ ਖੜ।
ਲਓ ਵੀ ਮਿੱਤਰੋ, ਮੁੰਡੇ ਪੂਰੇ ਫਿੱਟ ਆ, ਕਹਿੰਦੇ ਅੱਜ ਤਾਂ ਸਾਰਾ ਨਿਬੇੜਨਾ। ਲੱਗੇ ਪਿਆ ਪੂਰੇ ਜੋਰਾਂ ਸ਼ੋਰਾਂ ਤੇ। ਉਹ ਵਪਾਰੀ ਨੂੰ ਤਾਂ ਫੋਨ ਬਾਹਲੇ ਆਉਂਦੇ ਆ, ਤੇਜੀ ਵਪਾਰੀ ਨੂੰ ਇੱਕ ਹੱਥ ਨਾਲ ਹੀ ਲਾਉਂਦਾ ਕਹੀ। ਸਟਾਈਲ ਵੱਖਰਾ ਹੀ ਹੈ ਇਹਦਾ। ਓਏ ਲਾਲਾ ਫੋਨ ਹੈ, ਵਧਾਈਆਂ ਹੋ ਗਈਆਂ ਫਿਰ ਤਾਂ ਪਾਰਟੀ। ਓਏ ਆ ਦੇਖ ਤੇਜ਼ ਹੋ ਗਿਆ ਪੂਰਾ। ਚੱਲ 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 ਚੱਲ।
ਇਹਨੂੰ ਕਹਿੰਦੇ ਕਲੰਨ ਸੌਦਾ।
ਤਾਂ ਭੈਣਾ ਇੱਧਰ ਸੇਤੂ ਰਾਹ ਤੇ।
ਚੱਲ ਧੱਕ ਕੇ ਰੱਖੋ ਬਈ
ਲਓ ਬਈ, ਖੋਲ ਲੋ ਡਾਲਾ ਕਰਾਂ। ਆ ਕਿੱਲੀ ਅੜ ਗਈ, ਚੱਲ ਨਿਕਲ ਗਈ, ਛੱਡ ਦੋ ਡਾਲਾ।
ਥੱਲੇ ਉਧਰਲੇ ਪਾਸੇ ਲੌਕ ਲੱਗਿਆ ਵਾ,
ਉਹ ਲਾ ਖੋਲ ਦੇ ਪਰਾਂ ਤੋਂ,
ਇਹਦਾ ਭੱਜਿਆ ਜਾਊ।
ਖੜ ਜਾ, ਲੋ ਖੋਲ ਲੈਂਦੇ ਓਏ।
ਕੀ ਲੋਕ ਹੈ ਤੇ
ਆ ਦੇ ਆਹ ਖੋਲ ਲਾ ਕੁੱਤਾ ਜਾ,
ਸਾਈਡ ਲੌਕ ਆ।
ਕੈਪਟਲ ਲੋਕ
ਹੱਥ ਨਾ ਦੇਣੀ। ਚੱਲ ਮਾਰ ਲੱਤ ਓਏ। ਲੋ ਕਰਾਂ।
ਆ ਖਿੱਚਣਾ।
ਆ ਰਹਿ ਗਈ ਬਸ ਇੰਨੀ ਕੁ ਟਰਾਲੀ, ਥੋੜ ਗਈ ਆ, ਕਿਉਂ ਡਰਦੇ ਹੋ?
ਬਾਈ ਇੰਨੀ ਕੀ ਆ। ਹੂੰ ਉਹ ਪਿੰਨਾਂ ਹੀ ਕਿੱਥੇ ਨੇ
ਆ ਦੇ ਰੈਂਬੋ। ਹਾਂ ਤੇਜ਼ੀ ਡਾਊਨ।
ਆ ਇੱਧਰ ਪਾਰੇ ਆ ਇੱਧਰ ਪਾਰੇ।
ਆਦਾ ਬਾਈ ਬਰੋਲੇ ਬੰਨ ਦਿੰਦਾ। ਗਰਮੀ ਵਾਲੀ ਆ, ਪਾਣੀ ਪੂਣੀ ਪੀ ਕੇ ਹਟਿਆ ਮੁੰਡੇ, ਹੁਣ ਦੁਬਾਰਾ ਲੱਗਦੇ ਆ ਲਾਉਣ। ਇਹਨੂੰ ਗਰਮੀ ਜ਼ਿਆਦਾ ਲੱਗਦੀ ਆ, ਤਾਂ ਕੱਪੜਿਆਂ ਤੋਂ ਬਾਹਰ ਹੋਇਆ ਫਿਰਦਾ,
ਬਾਈ ਮੁਰਗੀਆਂ ਵਾਲਾ ਬਾਈ ਕੀ ਕਰੀਏ,
ਡਾਟ ਕਢਾ ਦਿੰਦਾ ਹਨਾ।
ਬੜਾ ਔਖਾ ਬਾਈ। ਇੱਕ ਹਵਾ ਵੀ ਨਹੀਂ ਚੱਲਦੀ ਭਰਾ
ਹਵਾ ਲੱਗਦੀ ਨਹੀਂ ਕਿਸੇ ਪਾਸਿਓਂ। ਇੱਕ ਇਹਦੀ ਗਰਮੈਸ਼ ਵਾਲੀ ਆ, ਹਵਾ ਲੱਗਣੀ ਨਹੀਂ ਦਿੰਦੀ।
ਹੈ ਵੀ ਹੈ ਨੀ ਬਾਈ ਯਾਰ। ਰੇਹ ਦੀ ਗਰਮੈਸ਼ ਇੱਕ ਭੈਣ ਹਵਾ ਮਾੜੀ ਵੀ ਨਹੀਂ ਲੱਗਦੀ ਬਸ।
ਟਰਾਲੀ ਜੀ ਡਾਟ ਕਢਾਉਂਦੀ ਆ।
ਭੂੰਡ ਜੇ ਵਾਲੇ।
ਟਰਾਲੀ ਤਾਂ ਕਿਹੜੀ ਆ, ਟਰਾਲਾ ਹੀ ਆ ਵੱਡਾ, ਚੌਦਾਂ ਫੁੱਟਾ।
ਉਹ ਉਹਦਾ ਮੋੜੀ ਲੈ ਲਈ ਨਾ ਹੁਣ ਨਹੀਂ ਸਰੋਂ ਦੇ ਘਰੇ ਆ ਬਣਨੀ ਭੈਣ।
ਲਓ ਬਾਈ ਰੇਹ ਤਾਂ ਲਾਤਾ, ਟਾਈਮ ਹੋ ਗਿਆ ਦਸ ਵੱਜ ਗਏ ਰਾਤ ਨੂੰ, ਤੇ ਹੁਣ ਕੱਦੂ ਕਰਨਾਗਾ। ਦਿਖਾਉਣੇ ਆ ਜਾ ਕੇ ਤੁਹਾਨੂੰ ਕੱਦੂ ਵੀ ਕਰਦੇ। ਆ ਗਏ ਆਪਾਂ ਆਹ ਮੋਟਰ ਤੇ ਆ ਗਏ ਹੁਣ, ਇੱਥੇ ਕਰਨਾ ਕੱਦੂ। ਆਹ ਦੇ ਜਮਾ ਗੁਰਦਾਰੇ ਦੇ ਨਾਲ ਹੀ ਆ ਜਾਂਦੀ ਹੈ ਇਹ। ਤੇ ਉਹ ਕਰੀ ਜਾਂਦਾ ਕੱਦੂ ਮੁੰਡਾ, ਲੱਗਿਆ ਪਿਆ ਕੱਦੂ ਕਰਨ। ਦਿਖਾਉਣੇ ਆ ਤੁਹਾਨੂੰ ਜੋ ਨੇੜੇ ਆਇਆ। ਕੱਦੂ ਕਰਕੇ ਸਾਰਾ ਇਹ ਫੇਰ ਜਾਵਾਂਗੇ ਘਰੇ। ਡਾਟ ਹੀ ਪੈਂਦਾ ਟਰੈਕਟਰ ਦਾ, ਇਹਦੇ 'ਚ ਬਾਣ ਪਹਿਲਾਂ ਭਰਿਆ ਨਹੀਂ, ਦੁਬਾਰਾ ਪਾਣੀ ਛੱਡਿਆ ਬਾਣ, ਹੁਣ ਇਹਦੇ 'ਚ ਟਰੈਕਟਰ ਤੁਰਦਾ ਨੀਗਾ, ਕੱਦੂ ਮਸਾਂ ਹੀ ਹੋਊਗਾ। ਟਰੈਕਟਰ ਦਾ ਡਾਟ ਹੀ ਪੈਂਦਾ, ਸਾਰਾ ਜ਼ੋਰ ਲੱਗਿਆ ਪਿਆ ਟਰੈਕਟਰ ਦਾ। ਰੌਲਾ ਪਾਈ ਜਾਂਦਾ, ਮੈਨੂੰ ਲੱਗਦਾ ਬਾਬਿਆਂ ਨੇ ਨਾ ਠਾ ਦੇ, ਗ੍ਰਾਂਥੀਆਂ ਠਾ ਦੇ ਸਾਰੇ ਇਹ, ਜਿਹੜੇ ਹਿਸਾਬ ਨਾਲ ਇਹ ਰੌਲਾ ਪਵਾਈ ਜਾਂਦਾ।
ਉਹਦੇ ਊਂ ਜਾਣੀ ਦੀ ਪਾਉਣੇ ਹੈਗੇ ਉਹਨੂੰ।
ਕੀ ਵਿਚਾਰ ਲਾਈ ਜਾਂਦਾ ਬਈ ਮੈਂ।
ਆਹ ਦੇਖ ਲਓ ਵੱਡਾ ਡਰਾਈਵਰ, ਕਹਿੰਦਾ ਜੀ ਮੈਂ ਚਲਾਉਣਾ ਆਖੇ ਟਰੈਕਟਰ, ਕਰਨਾ ਕੱਦੂ। ਵੱਡੇ ਬੈਲੀ ਨੂੰ ਅੱਧ ਵਿਚਾਲੇ ਨੀਂਦ ਆਉਣ ਲੱਗ ਗਈ, ਹੁਣ ਕੰਮੇ ਨੂੰ ਭੇਜਿਆ ਕੱਦੂ ਕਰਨ ਨੂੰ। ਕਹਿੰਦਾ ਡੋਲਿਆ ਗਿਆ ਕਿ ਮੈਨੂੰ ਭੁਲੇਖੇ ਪੈਂਦਾ ਸੀ, ਕੁੱਤਾ ਮੂਹਰੇ ਆ ਗਿਆ। ਲੈ ਕੁੱਤਿਆਂ ਦੇ ਭੁਲੇਖੇ ਪੈਣ ਲੱਗ ਗਏ ਇਹਨਾਂ ਨੂੰ। ਲਓ ਵੀ ਮਿੱਤਰੋ, ਕੱਦੂ ਕਰਤਾ, ਰਾਤ ਦਾ ਇੱਕ ਵੱਜ ਗਿਆ, ਹੁਣ ਚੱਲਦੇ ਆਂ ਘਰੇ। ਚਲੋ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਬਾਏ ਬਾਏ, ਚੈਨਲ ਸਬਸਕ੍ਰਾਈਬ ਕਰ ਦਿਓ। ਬਾਏ।